ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆ ਬੰਦੇ ਦੀ। ਤੁਸੀਂ ਇਹਦੀ ਫੋਟੋ ਦੇਖ ਸਕਦੇ ਹੋ, ਮੈਂ ਲਾਤੀ ਆ। ਟੋਰਾਂਟੋ ਦਾ ਇਹ ਰਹਿਣ ਵਾਲਾ ਆ। ਇਹ 100% ਕਲੀਅਰ ਨਹੀਂ ਵੀ ਇਹ ਇੰਡੀਅਨ ਆ ਜਾਂ ਪਾਕਿਸਤਾਨੀ ਆ, ਬਟ ਇਹਨਾਂ ਦੋਵਾਂ ਕੰਟਰੀਜ਼ ਦੇ ਵਿੱਚੋਂ ਹੀ ਆ। ਤੇ ਇਹਨੇ ਤਿੰਨ ਕੁੜੀਆਂ ਦੇ ਨਾਲ ਅਸੌਲਟ ਕੀਤਾ, ਜਿਹਦੇ ਕਰਕੇ ਇਸ ਨੂੰ 5 ਸਾਲਾਂ ਦੀ ਪ੍ਰਿਜ਼ਨ ਹੋਈ ਆ। ਕੋਰਟ ਨੇ ਫੈਸਲਾ ਕੀਤਾ ਵੀ ਇਹਨੂੰ 5 ਸਾਲ ਦੀ ਜੇਲ੍ਹ ਕਰਨੀ ਆ। ਸੋ ਹੁਣ ਇਹਦਾ ਰਿਜ਼ਲਟ ਕੀ ਆ, ਇਹਦਾ ਆਊਟਕਮ ਕੀ ਆ? ਇਹਨੇ ਤੇ ਇਹ ਸਭ ਕੁਝ ਕਰਤਾ, ਹੁਣ ਇਹਦਾ ਆਊਟਕਮ ਕੀ ਆ? ਇਹਦਾ ਆਊਟਕਮ ਇਹ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਲੋਕਾਂ ਲਈ ਬਾਹਰ ਆਉਣਾ ਬਹੁਤ ਮੁਸ਼ਕਲ ਹੋਣਾ, ਠੀਕ ਆ। ਇਹ ਇਕੱਲਾ ਇਦਾਂ ਦਾ ਬੰਦਾ ਨਹੀਂ ਆ, ਇਹਦੇ ਨਾਲ ਦੇ ਹੋਰ ਕਿੰਨੇ ਜਾਣੇ ਜਿਹੜੇ ਡੇਲੀ ਪਤਾ ਨਹੀਂ ਕੀ ਕੀ ਕਰਦੇ ਆ। ਬਟ ਇੱਕ ਟਾਈਮ ਇਹੋ ਜਿਹਾ ਆਉਣਾ ਆ ਜਦੋਂ ਸਰਕਾਰਾਂ ਨੇ ਵੀ ਸੋਚਣ ਤੇ ਮਜਬੂਰ ਹੋਣਾ ਵੀ ਇਹਨਾਂ ਬੰਦਿਆਂ ਨੇ ਇੱਥੇ ਕੰਮ ਖਰਾਬ ਕੀਤਾ ਹੋਇਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹੋ ਜਿਹੇ ਕੰਮ ਕਿਉਂ ਕਰਦੇ ਆ। ਪੁੱਠਾ ਇਹ ਬੰਦੇ ਨੇ ਉਹਨਾਂ ਕੁੜੀਆਂ ਨੂੰ ਇਹਨੇ ਫੋਰਸ ਕੀਤਾ, ਅਸੌਲਟ ਕੀਤਾ, ਉਹਨਾਂ ਤੋਂ ਵੱਧ ਪੈਸੇ ਮੰਗੇ ਕਿ ਤੁਸੀਂ ਮੈਨੂੰ ਇੰਨੇ ਪੈਸੇ ਦਿਓਗੀਆਂ ਤੇ ਮੈਂ ਤੁਹਾਨੂੰ ਕਾਰ ਚੋਂ ਬਾਹਰ ਨਿਕਲਣ ਦਾਂਗਾ। ਇਹ ਸਭ ਕੁਝ ਇਹਨੇ ਉਹਨਾਂ ਦੇ ਨਾਲ ਕੀਤਾ। ਹਜੇ ਵੀ ਸਿਰਫ ਇਹਨੂੰ 5 ਸਾਲ ਦੀ ਜੇਲ੍ਹ ਹੋਈ ਹੈ, ਜਦਕਿ ਮੇਰੇ ਮੁਤਾਬਕ, ਚਲੋ ਮੈਂ ਕੋਈ ਨਹੀਂ ਹੁੰਦਾ ਡਿਸਾਈਡ ਕਰਨ ਵਾਲਾ, ਇਹਨੂੰ 5 ਸਾਲ ਤੋਂ ਵੀ ਵੱਧ ਦੀ ਸਜ਼ਾ ਹੋਣੀ ਚਾਹੀਦੀ ਸੀਗੀ ਤੇ ਐਕਚੁਅਲ 'ਚ ਜਿੱਥੋਂ ਦਾ ਇਹਨੂੰ ਡਿਪੋਰਟ ਕੀਤਾ ਜਾਣਾ ਚਾਹੀਦਾ। ਬਟ ਗੱਲ ਇਹ ਆ ਵੀ ਆਉਣ ਵਾਲੇ ਟਾਈਮ 'ਚ ਇਹਨਾਂ ਬੰਦਿਆਂ ਕਰਕੇ ਆਪਣੇ ਵਰਗਿਆਂ ਦਾ, ਜੇ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਆ ਜਿਹੜੇ ਜਾਂ ਹੋਰ ਵੀ ਜਿਹਨੇ ਕੱਲ੍ਹ ਨੂੰ ਬਾਹਰ ਆਉਣਾ, ਖਾਸ ਕਰਕੇ ਆਪਣੇ ਇੰਡੀਆ ਤੋਂ, Punjab ਤੋਂ ਜਾਂ ਕਿਸੇ ਵੀ ਹੋਰ ਹਨਾ ਕਮਿਊਨਿਟੀਜ਼ ਤੋਂ ਜਾਂ ਕਿਤੋਂ ਵੀ ਹੋਰ, ਉਹਨਾਂ ਲਈ ਬਹੁਤ ਡਿਫੀਕਲਟ ਪ੍ਰੋਸੈਸ ਬਣ ਜਾਣਾ। ਕਿਉਂਕਿ ਤੁਸੀਂ ਦੇਖੋਗੇ ਗੋਰੇ ਥੱਲੇ, ਤੁਸੀਂ ਕਮੈਂਟ ਦੇਖੋ ਜਾ ਕੇ, I don't know ਉਹ ਕੁਝ ਪ੍ਰੋਫਾਈਲਸ ਫੇਕ ਵੀ ਆ, ਕੁਝ ਰੀਅਲ ਵੀ ਆ, ਬਟ ਇੰਨੀ ਜ਼ਿਆਦਾ ਹੇਟ ਮਿਲਦੀ ਪਈ ਆ ਕਿਉਂਕਿ ਉਹਨਾਂ ਦੇ ਅਕੋਰਡਿੰਗ ਤਾਂ ਇਹ ਇੰਡੀਅਨ ਆ, ਠੀਕ ਆ, ਜਾਂ ਉਹ ਬਰਾਊਨ ਸਮਝਦੇ, ਉਹਨਾਂ ਨੂੰ ਫਰਕ ਨਹੀਂ ਪੈਂਦਾ ਇੰਡੀਅਨ ਪਾਕਿਸਤਾਨੀ ਆ। ਉਹ ਸਿੱਧਾ ਇਹੀ ਕਹਿੰਦੇ ਵੀ ਇਹਨਾਂ ਨੂੰ ਡਿਪੋਰਟ ਕਰੋ, ਇਹਨਾਂ ਨੂੰ ਇਸ ਕੰਟਰੀ ਚੋਂ ਕੱਢੋ, ਇਹਨਾਂ ਨੇ ਸਾਰਾ ਕੰਮ ਖਰਾਬ ਕੀਤਾ ਪਿਆ। ਐਂਡ ਉਹਨਾਂ ਨੂੰ ਮੌਕਾ ਚਾਹੀਦਾ ਇਸ ਪੁਆਇੰਟ ਆਫ ਟਾਈਮ 'ਤੇ, ਜਿੰਨਾ ਇੱਥੇ ਇਸ ਵੇਲੇ ਹਾਲਾਤ ਖਰਾਬ ਆ। ਤੇ ਇਹੋ ਜਿਹੇ ਲੋਕ ਇਹੋ ਜਿਹੀਆਂ ਹਰਕਤਾਂ ਕਰ ਕਰਕੇ ਹੋਰ ਉਹਨਾਂ ਨੂੰ ਮੌਕਾ ਦੇ ਰਿਹਾ ਵੀ ਤੁਸੀਂ ਹਾਂਜੀ ਬੋਲੋ। ਸੋ ਪਲੀਜ਼ ਇਹੋ ਜਿਹੇ ਕੰਮ ਨਾ ਕਰਿਆ ਕਰੋ ਯਾਰ। ਇਹੋ ਜਿਹੇ ਬੰਦਿਆਂ ਦੇ ਕਰਕੇ ਸਾਰਾ ਸਿਸਟਮ ਖਰਾਬ ਹੋ ਜਾਂਦਾ ਆ। ਜਿੰਨੀ ਵੀ ਆਪਣੇ ਲੋਕਾਂ ਨੇ ਇੱਥੇ ਨਾਮ ਬਣਾਇਆ ਹੁੰਦਾ, ਸਭ ਕੁਝ ਖਰਾਬ ਹੋ ਜਾਂਦਾ। ਗੱਲ ਇਹ ਆ ਵੀ ਇਹਨੇ ਜੋ ਕਰਨਾ ਸੀ ਉਹ ਕਰਤਾ, ਠੀਕ ਆ। ਹੁਣ ਅੱਗੋਂ ਕੋਰਟ ਦਾ ਕੰਮ ਆ, ਇਹਨੂੰ ਸਜ਼ਾ ਦੇਣੀ ਜਾਂ ਇਹਦਾ ਕੀ ਹੁੰਦਾ ਆ, ਉਹ ਅੱਗੋਂ ਹੁਣ ਆਪਣੇ ਹੱਥ 'ਚ ਕੁਝ ਨਹੀਂ ਆ। ਬਟ ਆਪਣੇ ਹੱਥ 'ਚ ਕੀ ਆ ਵੀ ਸਿੱਧੀ ਜਿਹੀ ਗੱਲ ਆ, ਤੁਸੀਂ ਇੱਥੇ ਕੱਲ੍ਹ ਨੂੰ ਬਾਹਰ ਆਉਂਦੇ ਆ, ਇਹੋ ਜਿਹਾ ਕੋਈ ਵੀ ਕੰਮ ਨਾ ਕਰਿਆ ਕਰੋ। ਜੇ ਤੁਸੀਂ ਇਹੋ ਜਿਹਾ ਕੋਈ ਵੀ ਗਲਤ ਕੰਮ ਕਰਦੇ, ਤੁਹਾਡੀ ਜ਼ਿੰਦਗੀ ਤਾਂ ਖਰਾਬ ਹੋ ਹੀ ਗਈ ਆ, ਤੁਸੀਂ ਤਾਂ ਆਪਣੀ ਜ਼ਿੰਦਗੀ ਖਤਮ ਕਰ ਹੀ ਲਈ ਆ, ਪਰ ਬਾਕੀ ਪੂਰੀ ਕਮਿਊਨਿਟੀ ਨੂੰ ਵੀ ਤੁਸੀਂ ਖਤਰੇ ਦੇ ਵਿੱਚ ਪਾਉਂਦੇ ਹੋ। ਉਹਨਾਂ ਦੇ ਲਈ ਵੀ ਲਾਜ਼ ਇੱਥੇ ਸਟ੍ਰਿਕਟ ਹੁੰਦੇ ਨੇ। ਹੁਣ ਕਾਹਤੋਂ ਅਗਲਿਆਂ ਨੇ 5 ਸਾਲ ਤੋਂ 3 ਸਾਲ ਦਾ ਵਰਕ ਪਰਮਿਟ ਕਰਤਾ? ਕਾਹਤੋਂ ਹੁਣ ਇੰਨੀ ਈਜ਼ੀ PR ਨਹੀਂ ਹੈਗੀ? ਕਾਹਤੋਂ ਇੰਨੇ ਰੂਲਸ ਡਿਫੀਕਲਟ ਹੋਏ ਪਏ ਨੇ? ਇਹਨਾਂ ਕੰਮਾਂ ਕਰਕੇ ਆਪਣੇ ਲੋਕਾਂ ਨੇ ਜਿਹੜੇ ਇੱਥੇ ਪੁੱਠੇ ਸਿੱਧੇ ਕੰਮ ਕੀਤੇ, ਜੇ ਉਹ ਪਹਿਲਾਂ ਨਾ ਕੀਤੇ ਹੁੰਦੇ ਇਹੋ ਜਿਹੇ ਕੰਮ, ਨਾ ਪੁੱਠੇ ਸਿੱਧੇ ਇਲੀਗਲ ਕੰਮ ਕੀਤੇ ਹੁੰਦੇ ਜਿਹੜੇ ਆਪਣੇ ਲੋਕਾਂ ਨੇ ਕੀਤੇ, ਤੇ ਸ਼ਾਇਦ ਅੱਜ ਗੱਲਾਂ ਕੁਝ ਹੋਰ ਹੁੰਦੀਆਂ। ਅੱਜ ਕਾਹਤੋਂ ਇੰਨਾ ਡਿਫੀਕਲਟ ਹੋਇਆ ਪਿਆ, ਇਹ ਸਮਝਣ ਦੀ ਲੋੜ ਆ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਵਧੀਆ ਤੇ ਇਨਫੋਰਮੇਟਿਵ ਵੀਡੀਓਜ਼ ਲਈ ਤੁਹਾਡੇ ਲਈ ਮੈਂ ਲੈ ਕੇ ਆਉਂਦਾ ਰਹਾਂਗਾ ਅੱਗੇ ਵੀ।